ਸਾਰਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ ਜੀ ਤੇ ਤੁਹਾਡਾ ਇੱਥੇ welcome ਹੈ ਸਾਰਿਆਂ ਦਾ। ਔਰ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਆਨਰੇਬਲ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਆਨਰੇਬਲ ਇੰਡਸਟਰੀ ਮਿਨਿਸਟਰ ਤਰਨਦੀਪ ਸੋਹਣ ਜੀ ਦਾ ਔਰ ਚੇਅਰਮੈਨ PSIC ਦਾ ਔਰ ਸਾਰੇ ਅਫਸਰਾਂ ਦਾ ਕਿ ਜਿਹੜਾ ਇਹਨਾਂ ਨੇ ਇਹ ਸਕੀਮ ਲਿਆਈ ਹੈ। ਇਹ ਦੇਖੋ, ਇਹ ਸਕੀਮ ਇੰਡਸਟਰੀ, ਇਹ ਮੈਂ ਸੋਹਣ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਸਾਡੇ ਇੰਡਸਟਰੀ ਦੇ ਕੋਈ ਇਸ਼ੂ ਹੈ, ਮੈਂ ਮੀਟਿੰਗ ਕਰਨੀ ਹੈ ਤੁਹਾਡੇ ਨਾਲ, ਮੈਂ CM ਸਾਹਿਬ ਦੀ ਵੀ ਨਜ਼ਰ 'ਚ ਲਿਆਇਆ। ਇਹ ਕਹਿੰਦੇ ਚਲੋ ਠੀਕ ਹੈ, ਅਸੀਂ ਚੰਡੀਗੜ੍ਹ ਮੀਟਿੰਗ ਕਰਦੇ ਹਾਂ। ਦੇਖੋ, ਤਿੰਨ ਵੱਡੇ ਅਦਾਰੇ ਜਿਹੜੇ ਪੰਜਾਬ ਦੇ ਹੈਗੇ ਆ, ਇਹਨਾਂ ਦੇ ਇੰਡਸਟਰੀ ਦੀਆਂ ਐਸੋਸੀਏਸ਼ਨ ਹੈ, ਐਪੈਕਸ, CICU ਤੇ ਫਿੱਕੋ। ਮੈਂ ਤਿੰਨਾਂ ਨੂੰ ਕਿਹਾ ਮੈਨੂੰ ਰਿਟਨ 'ਚ ਦੱਸੋ ਤੁਹਾਡੇ ਕੀ ਕੀ ਮੁੱਦੇ ਹੈਗੇ ਆ। ਤੁਸੀਂ ਮੰਨੋਗੇ ਨਹੀਂ, ਉਹਨਾਂ ਨੇ ਕਿਹਾ ਜੀ ਜਦੋਂ ਦੀ ਸਰਕਾਰ ਆਈ ਸਾਡੇ ਸਾਰੇ ਮੁੱਦੇ ਹੋ ਗਏ। ਤਿੰਨਾਂ ਨੇ ਇੱਕੋ ਮੁੱਦਾ ਲਿਖਿਆ ਜੀ, ਕੋਈ ਹੋਰ ਮੁੱਦਾ ਨਹੀਂ ਉਹਨਾਂ ਨੇ ਪਾਇਆ, ਇਹੀ ਕਿ ਸਾਡਾ OTS ਕਰਵਾ ਦਿਓ। ਕਿਉਂਕਿ OTS ਨਾ ਹੋਣ ਕਰਕੇ ਕੀ ਹੁੰਦਾ ਸੀਗਾ, ਬੈਂਕਾਂ ਵਾਲੇ ਲੋਨ ਨਹੀਂ ਦਿੰਦੇ ਸੀ ਕਿ ਜੀ ਤੁਹਾਡਾ ਤਾਂ ਆਊਟਸਟੈਂਡਿੰਗ ਖੜਾ ਹੈ। ਇਹਨਾਂ ਨੂੰ ਅਪਰੂਵਲ ਨਹੀਂ ਮਿਲਦੇ ਸੀ, ਦੂਜੇ ਡਿਪਾਰਟਮੈਂਟ ਵਾਲੇ ਤੰਗ ਕਰਦੇ ਸੀ, ਚਾਹੇ ਨੈਸ਼ਨਲ ਸੀ, ਚਾਹੇ ਉਹ ਪੰਜਾਬ ਦੇ ਡਿਪਾਰਟਮੈਂਟ ਸੀ, ਚਾਹੇ ਬਾਹਰਲੇ ਡਿਪਾਰਟਮੈਂਟ ਸੀ। ਉਹ ਕਹਿੰਦੇ ਸੀ ਕਿ ਨਹੀਂ ਜੀ, ਪਹਿਲਾਂ ਤੁਸੀਂ NOC ਲਿਆਓ PSIC ਤੋਂ। PSIC ਕਹਿੰਦੀ ਸੀ ਤੁਸੀਂ NOC ਲੈਣੀ ਹੈ ਤਾਂ ਸਾਡੇ ਪੈਸੇ ਦਿਓ। ਉਹ ਚੱਕਰ 'ਚ ਫਸੇ ਹੋਏ ਸੀਗੇ ਇੱਧਰੋਂ ਉੱਧਰ। ਔਰ ਵਿਚਾਰੇ ਸਾਰੇ ਛੋਟੇ ਇੰਡਸਟਰੀਲਿਸਟ ਹੈ, ਇਹ ਸਾਰੇ SME MSME ਹੈ, ਔਰ ਉਹ ਅੱਜ ਇੰਨੇ ਖੁਸ਼ ਹੋਣਗੇ ਕਿਉਂਕਿ ਜਿੱਦਾਂ ਮੰਤਰੀ ਜੀ ਨੇ ਕਿਹਾ, ਉਹਨਾਂ ਨੇ ਮੰਗਿਆ ਹੀ 8%। ਮੇਰੇ ਖਿਆਲ ਉਹਨਾਂ ਦੇ ਸ਼ਾਇਦ ਦਿਮਾਗ 'ਚ ਹੋਊਗਾ ਕਿ ਅਸੀਂ 8% ਮੰਗੀਏ ਤੇ 9 ਤੇ ਹੋ ਜੂ, ਕਿਸੇ ਤੇ ਹੋ ਜੂ। ਪਰ ਦੇਖੋ ਇਹ ਸਰਕਾਰ ਹੈਗੀ ਹੈ ਜਿਨ੍ਹਾਂ ਨੇ 8% ਤੇ ਕਰਤਾ। ਉਹ ਮਤਲਬ ਕਿ ਇਹਦਾ ਇੰਨਾ ਕੁ ਬੈਨੀਫਿਟ ਇਹਨਾਂ ਨੂੰ ਇੰਡਸਟਰੀ ਨੂੰ ਹੋਣਾ ਹੈ ਕਿ ਇੱਕ ਤਾਂ ਦੇਖੋ ਜਿਨ੍ਹਾਂ ਨੇ ਬੈਲੈਂਸ ਸ਼ੀਟ 'ਚ ਆਪਣੀ ਲਾਇਬਿਲਟੀ ਦਿਖਾਈ ਹੋਈ ਸੀ ਉਹ ਖਤਮ ਹੋ ਜੂ, ਉਹਨਾਂ ਦੀ ਬੈਲੈਂਸ ਸ਼ੀਟ ਬੈਟਰ ਹੋ ਜੂ। ਜੇ ਬੈਲੈਂਸ ਸ਼ੀਟ ਬੈਟਰ ਹੋ ਜੇ, ਬੈਂਕਾਂ ਵਾਲੇ ਵੀ ਪੈਸੇ ਜ਼ਿਆਦਾ ਦਿੰਦੇ ਆ ਤੁਹਾਨੂੰ ਕੰਮ ਕਰਨ ਲਈ, ਜਿੱਥੇ ਤੁਸੀਂ ਪ੍ਰੈਜ਼ੈਂਟ ਕਰਦੇ ਹੋ ਤੁਹਾਡੀ ਬੈਲੈਂਸ ਸ਼ੀਟ ਬੈਟਰ ਹੋ ਜਾਂਦੀ ਹੈ। ਹੁਣ ਮੈਂ ਤੁਹਾਨੂੰ ਦੱਸਦਾ, ਅੱਜ ਮੈਂ ਇੰਡਸਟਰੀ ਵਾਲਿਆਂ ਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ 8% ਕਹਿ ਰਹੇ ਹੋ, ਤੁਹਾਨੂੰ ਕਿੰਨਾ ਕੁ ਫਾਇਦਾ ਹੋਊਗਾ? ਉਹ ਕਹਿੰਦੇ ਆ ਜੀ 2160 ਰੁਪਏ। ਇਹ ਇੰਡਸਟਰੀ ਵਾਲਿਆਂ ਨੇ ਫਿਗਰ ਦਿੱਤੀ ਹੈ, ਮੈਂ ਡਿਪਾਰਟਮੈਂਟ ਤੋਂ ਨਹੀਂ ਲਿੱਤੀ। ਇੰਡਸਟਰੀ ਵਾਲਿਆਂ ਨੇ ਕਿਹਾ ਜੇ 2016 ਦੀ ਡਿਮਾਂਡ ਸੀ ਤਾਂ 2160 ਰੁਪਏ ਗੱਜ ਦਾ ਸਾਨੂੰ ਫਾਇਦਾ ਹੋ ਜਾਊਗਾ। ਸੋ ਇਹ ਬਹੁਤ ਵੱਡਾ ਫਾਇਦਾ ਸਰਕਾਰ ਨੇ ਦਿੱਤਾ। ਉਹਨਾਂ ਨੇ ਪੂਰਾ ਇੱਕ ਮੈਨੂੰ ਐਗਜ਼ਾਮਪਲ ਬਣਾ ਕੇ ਦਿੱਤਾ ਵੀ ਕਿੰਨਾ ਕਿ ਕੰਪਾਊਂਡਿੰਗ ਹੋ ਜਾਂਦਾ ਹੈ, ਮਤਲਬ ਜਿੰਨਾ ਪ੍ਰਿੰਸੀਪਲ ਸੀ ਉਸ ਤੋਂ ਵੱਧ ਕੰਪਾਊਂਡ ਪੈ ਕੇ ਇੰਟਰਸਟ ਹੋ ਜਾਂਦਾ ਸੀਗਾ। ਸੋ ਇਹ ਬੜਾ ਵੱਡਾ ਫਾਇਦਾ ਹੈ ਔਰ ਮੈਂ ਵੰਸ ਅਗੇਨ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਔਰ ਮੈਂ ਇੰਡਸਟਰੀ ਨੂੰ ਭਰੋਸਾ ਦੇਣਾ ਚਾਹੁੰਦਾ ਆਪਣੇ ਲੀਡਰਾਂ ਦੇ ਭਰੋਸੇ ਦੇ ਨਾਲ ਔਰ ਜੋ ਮੰਤਰੀ ਜੀ ਨੇ ਹੁਣੇ ਕਿਹਾ ਕਿ ਤੁਹਾਡੇ ਹੋਰ ਵੀ ਜਿਹੜੇ ਮੁੱਦੇ ਆ, ਉਹ ਖੁੱਲ੍ਹ ਕੇ ਸਾਡੇ ਕੋਲ ਆਓ ਔਰ ਹੋਣਗੇ। ਔਰ ਇੱਕ ਜੋ ਮੈਨੂੰ ਪਤਾ ਲੱਗਿਆ, ਇੱਥੇ MD PSIC ਵੀ ਬੈਠੇ ਆ, ਕਿ ਇੱਕ ਅਲੱਗ ਕਾਊਂਟਰ ਬਣੇਗਾ ਇਹਦੇ ਲਈ, ਰਾਈਟ?
Yes.
ਇੱਕ ਅਲੱਗ ਕਾਊਂਟਰ ਬਣੇਗਾ ਜੀ, ਜਿੱਥੇ ਇੰਡਸਟਰੀਲਿਸਟ ਆਣਗੇ ਉਹਨਾਂ ਨੂੰ ਦੋ ਕਾਊਂਟਰ ਬਣਨਗੇ ਔਰ ਉਹਦੇ 'ਚ ਇਹ ਨਹੀਂ ਕਿ ਐਸ ਅਫਸਰ ਕੋਲ ਪਹਿਲਾਂ ਚਲੇ ਗਏ, ਉਹਨੇ ਦੋ ਕਾਗਜ਼ ਮੰਗਾ ਲਏ, ਉਹ ਜਦੋਂ ਦੋ ਲੈ ਜਾਓ, ਦੋ ਹੋਰ ਕਾਗਜ਼ ਮੰਗਾ ਲਏ।
ਦੋ ਕਾਊਂਟਰ, ਦੋ ਕਾਊਂਟਰ ਬਣ।
ਨਾ, ਅਲੱਗ ਕਾਊਂਟਰ ਹੋਏਗਾ, ਸਿੰਗਲ ਵਿੰਡੋ ਤਰੀਕੇ ਹੋਏਗਾ। ਉਹ ਜਾਣਗੇ, ਆਪਣੇ ਪੈਸੇ ਜਮ੍ਹਾਂ ਕਰਾਉਣਗੇ, ਉਹਨਾਂ ਨੂੰ NOC ਮਿਲ ਜੂ ਜਾਂ ਨੋ ਡਿਊ ਸਰਟੀਫਿਕੇਟ ਮਿਲ ਜਾਏਗਾ। Thank you ਜੀ, thank you very.
8% ਨਾਲ ਕਿੰਨਾ ਕੁ ਰੈਵਨਿਊ ਆਏਗਾ ਜੀ, ਅਨੁਮਾਨ ਲਾਇਆ ਹੋਏਗਾ?
पहले तो वेव ऑफ कितना कर रहे हैं सर, ये भी बताएं कि आप वेव ऑफ टोटल कितना वेवर है, यूज कितने थे?
ਦੇਖੋ, ਗੱਲ ਇਹ ਹੈ, ਦੇਖੋ ਇਹ ਆਂਕੜੇ ਨੇ ਜਿਹੜੇ ਤੁਹਾਨੂੰ ਵੀ ਕਿੰਨੀ ਅਮਾਉਂਟ ਵੇਵ ਆਫ ਹੈ, ਇਹ ਤੁਹਾਨੂੰ ਸਾਡੇ ਡਿਪਾਰਟਮੈਂਟ ਤੋਂ ਮਿਲ ਜਾਣਗੇ। ਬਟ ਅਸੀਂ ਤੁਹਾਨੂੰ ਇਹ ਕਹਿ ਰਹੇ ਹਾਂ, ਇਹ ਜਿਹੜੀ ਡਿਮਾਂਡ ਸੀ ਇੰਡਸਟਰੀ ਦੀ, ਇਹ ਬੜੀ ਲੌਂਗ ਟਰਮ ਦੀ ਡਿਮਾਂਡ ਸੀ। 30 30, 40 40 ਸਾਲ ਹੋ ਗਏ ਸੀ ਉਹਨਾਂ ਨੂੰ ਪਲਾਟ, ਉਹਨਾਂ ਦੇ ਨਾਂ ਨਹੀਂ ਸੀ ਹੋ ਪਾਉਂਦੇ ਪਲਾਟ। ਉਹ ਕਦੇ ਕਿਸੇ ਡਿਪਾਰਟਮੈਂਟ 'ਚ ਜਾਂਦੇ ਸੀ, ਕਦੇ ਕਿਸੇ ਡਿਪਾਰਟਮੈਂਟ 'ਚ, ਚੱਕਰ ਲੱਗ ਰਹੇ ਸੀ ਉਹਨਾਂ ਦੇ। ਤੇ ਇੱਕ ਤਾਂ ਉਹ ਚੱਕਰਾਂ ਤੋਂ ਮੁਕਤ ਹੋ ਜਾਣਗੇ, ਇੱਕ ਉਹ ਖੁਦ ਚਾਹੁੰਦੇ ਨੇ, ਉਹ ਤਾਂ ਖੁਦ ਕਹਿੰਦੇ ਨੇ ਕਿ ਅਸੀਂ ਪੰਜਾਬ ਦੇ ਵਿੱਚ ਵਪਾਰ ਕਰਨਾ ਚਾਹੁੰਦੇ ਹਾਂ ਔਰ ਪੰਜਾਬ ਦੀ ਇੰਡਸਟਰੀ ਨੂੰ ਗਰੋ ਕਰਨਾ ਚਾਹੁੰਦੇ ਹਾਂ। ਸੋ ਅੱਜ ਦੇ ਇਸ ਫੈਸਲੇ ਤੋਂ ਬਾਅਦ ਤਕਰੀਬਨ ਤਕਰੀਬਨ ਤੁਸੀਂ ਇਹ ਦੇਖ ਲਓ ਵੀ ਇਹ 14,000 ਪਲਾਟਸ ਨੇ ਟੋਟਲ, ਇਹਨਾਂ ਚੋਂ ਲਗਭਗ ਲਗਭਗ 4000 ਦੇ ਕਰੀਬ ਪਲਾਟਸ ਜਿਹੜੇ ਹੈਗੇ ਨੇ, ਉਹਨਾਂ ਨੂੰ ਇਸ ਸਕੀਮ ਦਾ ਡਾਇਰੈਕਟ ਬੈਨੀਫਿਟ ਹੋਊਗਾ, ਜਿਨ੍ਹਾਂ ਨੂੰ ਹਰ ਤਰ੍ਹਾਂ ਦੀ ਜਾਣੀ ਕਿ ਇਹ ਜਿਹੜੀ ਫੈਸਿਲਿਟੀ ਦਾ ਲਾਭ ਮਿਲੂਗਾ। ਔਰ ਜਿਵੇਂ ਮੇਰੇ ਨਾਲ ਬੈਠੇ ਮੇਰੇ ਸਾਥੀ MP ਸਾਹਿਬ ਨੇ ਦੱਸਿਆ ਕਿ ਅਸੀਂ ਇਹਦੇ ਲਈ ਸਪੈਸ਼ਲ ਡੈਡੀਕੇਟਿਡ 2 ਕਾਊਂਟਰਸ ਲਗਾਵਾਂਗੇ, 2 ਕਾਊਂਟਰ ਲੱਗਣਗੇ ਔਰ ਉਹਨਾਂ ਨੂੰ ਕਿਤੇ ਖੱਜਲ ਖੁਆਰੀ ਕਰਨ ਦੀ ਜ਼ਰੂਰਤ ਨਹੀਂ, ਉਸ ਜਗ੍ਹਾ ਤੇ ਆਉਣ ਔਰ ਆਪਣੇ ਸਾਰੇ ਡਾਕੂਮੈਂਟਸ ਲੈ ਕੇ ਆਉਣ ਤੇ ਨਾਲ ਦੀ ਨਾਲ ਅਸੀਂ ਇਹ ਜਿਹੜਾ ਸਕੀਮ ਦਾ ਡਾਇਰੈਕਟ ਲਾਭ ਆ ਉਹਨਾਂ ਨੂੰ ਦੇਵਾਂਗੇ।
सर, दोनों स्कीम में 4000 है या अलग अलग स्कीम में enhancement में अलग?
ਨਹੀਂ, ਟੋਟਲ ਕਿਸੇ ਦਾ ਕੋਈ ਹੈ, ਕਿਸੇ ਦਾ ਕੋਈ ਹੈ, ਕਿਸੇ ਦਾ Land enhancement ਦਾ ਕੇਸ ਹੈ, ਕਿਸੇ ਦਾ ਪ੍ਰਿੰਸੀਪਲ ਅਮਾਉਂਟ ਦਾ ਕੇਸ ਹੈ, ਕਿਸੇ ਦੇ ਦੋਨੋਂ ਵੀ ਹੈਗੇ ਨੇ।
ਕਿਸੇ ਦਾ ਦੋਨੋਂ ਵੀ ਹੈ ਜੀ।
ਸੋ ਇਹ ਇੱਕ ਮਤਲਬ ਕਿ ਮਿਲਾ ਕੇ ਇਹ ਤਕਰੀਬਨ 4।
ਦੋਨੋਂ ਮਿਲਾ ਕਰਕੇ 4000। ਬਟ ਤੁਹਾਡੇ ਕੋਲ ਇਸ ਵੇਲੇ ਇਹ ਇਨਫੋਰਮੇਸ਼ਨ ਹੈ ਤੁਸੀਂ ਕਿੰਨਾ ਵੇਵ ਆਫ ਕਰ ਰਹੇ ਹੋ?
ਦੇਖੋ, ਅਸੀਂ ਗੱਲ ਇਹ ਹੈ ਜਿਹੜੀ ਮੈਂ ਫੇਰ ਕਹਿ ਰਿਹਾ, ਜਿਹੜਾ ਤੁਹਾਨੂੰ ਵੇਵ ਆਫ the amount data ਹੈ, ਉਹ ਤੁਹਾਨੂੰ ਸਾਡੇ ਡਿਪਾਰਟਮੈਂਟ ਚੋਂ ਮਿਲ ਜੂ।
ਸਰ, ਤੁਸੀਂ ਵਿਭਾਗ ਦੇ ਮੰਤਰੀ ਹੋ, ਤੁਸੀਂ ਦੱਸ ਦਿਓ ਨਾ ਵੀ ਕਿੰਨਾ ਮਾਫ ਕਰ ਰਹੇ ਹੋ।
ਦੇਖੋ, ਅਸੀਂ ਤੁਹਾਨੂੰ ਇਹਦੇ ਤੇ ਸਾਰੀ ਜਿਹੜੀ ਗੱਲ ਆ ਉਹ ਕਲੀਅਰ ਕਰ ਦਿਆਂਗੇ, ਤੁਹਾਨੂੰ ਪ੍ਰੈਸ ਰਿਲੀਜ਼ ਦੇ ਵਿੱਚ ਅਸੀਂ ਉਹ ਤੁਹਾਨੂੰ ਦੇ ਦਿਆਂਗੇ ਵੀ ਕਿੰਨੀ ਅਮਾਉਂਟ ਹੈ ਜਿਹੜੀ ਅਸੀਂ ਇਹਦੇ ਚੋਂ ਵੇਵ ਆਫ ਕਰ ਰਹੇ ਹਾਂ।
ਨਹੀਂ, ਨਾਲੇ ਮੰਤਰੀ ਜੀ।
2 ਏਕੜ ਦੇ ਵੱਡੇ ਪਲਾਟ ਸੀਗੇ, ਉਹਨਾਂ ਨੂੰ ਛੋਟੇ ਕਰਨ ਦੀ ਵੀ ਗੱਲ ਸੀਗੀ, ਛੋਟੇ ਕਰਕੇ ਦੇਵਾਂਗੇ।
ਉਹ ਜਿਹੜੀ ਨੈਕਸਟ ਸਾਡਾ ਫੇਜ਼ ਆਊਗਾ ਨਾ, ਅਸੀਂ ਉਹਦੇ ਨੈਕਸਟ ਫੇਜ਼ ਦੇ ਵਿੱਚ ਇਹ ਸਾਰੀ ਜਿਹੜੀ ਕਲੱਬਿੰਗ ਔਰ ਡੀ ਕਲੱਬਿੰਗ ਦੀ ਜਿਹੜੀ ਹੈਗੀ ਹੈ, ਇਹਦੇ ਤੇ ਵਰਕਆਊਟ ਕਰ ਰਹੇ ਹਾਂ। ਬਹੁਤ ਜਲਦੀ ਇਹਦੇ ਸ਼ੁਰੂਆਤਾਂ ਹੈ, ਤੁਸੀਂ ਦੇਖਿਓ ਅਸੀਂ ਪੰਜਾਬ ਦੀ ਇੰਡਸਟਰੀ ਨੂੰ, ਪੰਜਾਬ ਦੇ ਸਨਅਤ ਨੂੰ ਕਿੱਥੇ ਤੱਕ ਲੈ ਕੇ ਜਾਵਾਂਗੇ ਔਰ ਪੰਜਾਬ ਦਾ ਸਨਅਤ, ਪੰਜਾਬ ਦੀ ਜਿਹੜੀ ਉਦਯੋਗ ਨੀਤੀ ਹੋਊਗੀ, ਮੈਂ ਦਾਅਵੇ ਨਾਲ ਕਹਿਣਾ ਪੰਜਾਬ ਦੀ ਉਦਯੋਗ ਨੀਤੀ ਨੂੰ ਬਾਕੀ ਸੂਬੇ ਕਾਪੀ ਕਰਿਆ ਕਰਨਗੇ।
ये जी कौन कौन से शहर हैं जहां
ਇੱਕ ਵੱਡਾ ਸਕੈਂਡਲ ਹੋਏ ਸੀਗੇ, ਪਲਾਟ ਰੱਖੇ ਸੀ ਅਫਸਰਾਂ ਨੇ, ਹੋਰਾਂ ਨੂੰ ਦਿੱਤੇ ਸੀ ਆਪਣੇ ਚਹੇਤਿਆਂ ਨੂੰ ਤੇ ਗ੍ਰਿਫਤਾਰੀਆਂ ਵੀ ਬਹੁਤ ਹੋਈਆਂ ਸੀ, FIR we.
It's a matter of investigation, investigation ਚੱਲਦੀ ਹੈ ਜੀ, ਜੋ ਵੀ ਰਿਜ਼ਲਟ ਨਿਕਲੂਗਾ ਤੁਹਾਡੇ ਸਾਰਿਆਂ ਦੇ ਅੱਗੇ।
ਬੇਨਾਮੀ ਸੀਗੇ, ਤੁਸੀਂ ਤੁਹਾਡੀ ਸਰਕਾਰ ਨੇ ਉਹ ਐਕਸਪੋਜ਼ ਕੀਤੇ ਸੀਗੇ, ਬੇਨਾਮੀ ਪਲਾਟ ਵੀ ਸੀ, ਉਹਨਾਂ ਦੀ ਆਕਸ਼ਨ ਵਗੈਰਾ ਕਰ ਦਿੱਤੀ ਜਾਂ?
ਬਿਲਕੁਲ, ਦੇਖੋ ਜੀ, ਜੋ ਵੀ ਇਹ ਇੱਕ ਪ੍ਰੋਸੈਸ ਹੈ, ਡਿਊਲੀ ਪ੍ਰੋਸੈਸ ਹੈ, ਜੋ ਵੀ ਪ੍ਰੋਸੈਸ ਹੈ, ਪ੍ਰੋਸੈਸ ਨੂੰ ਅਡਾਪਟ ਕਰਦੇ ਹੋਏ ਜੋ ਜੋ ਚੀਜ਼ਾਂ ਸਮੇਂ-ਸਮੇਂ ਸਿਰ ਸਾਡੇ ਅਸੀਂ ਕਰਦੇ ਜਾਵਾਂਗੇ, ਅਸੀਂ ਮੀਡੀਆ ਨੂੰ ਬਰੀਫ ਕਰਦੇ ਜਾਵਾਂਗੇ।
ये बेनिफिशरीज जी कौन से शहर में सबसे